ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਾਜਾ ਰਣਜੋਧ ਤੇ ਅੱਜ ਬੜੀ ਕਮਾਲ ਦੀ ਗੱਲ ਆਪਾਂ ਸੁਣੀ। ਅੰਕਲ ਜੀ ਬੈਠੇ ਨੇ ਤੇ ਇਹਨਾਂ ਨੇ ਜਿਹੜੀ ਗੱਲ ਸੁਣਾਈ ਤੇ ਮੈਨੂੰ ਬੜੀ ਕਮਾਲ ਲੱਗੀ। ਤੇ ਕੋਈ ਬਾਬਾ, ਉਹਨੇ ਇਹਨਾਂ ਨੂੰ ਦੱਸਿਆ ਸੀ ਵੀ ਵੀਰਵਾਰ ਨੂੰ ਆਪਦੇ ਬਾਰ ਮੂਹਰੇ ਇੱਕ ਨਿੰਮ ਲਾ ਲਓ ਸਵੇਰੇ ਸਵੇਰੇ ਉੱਠ ਕੇ, ਤੇ ਖੁੱਲ੍ਹੇ ਜਗ੍ਹਾ ਤੇ ਜਾਂ ਕੋਈ ਵੱਡਾ ਦਰਖਤ ਲਾ ਲਓ ਤੇ ਤੁਹਾਡੇ ਕਾਰਜ ਰਾਸ ਹੋਣਗੇ। ਜਿਵੇਂ ਜਿਵੇਂ ਦਰਖਤ ਅੱਗੇ ਵਧੀ ਜਾਊ, ਤੁਹਾਡੇ ਕੰਮ ਵਧੀ ਜਾਣਗੇ। ਤੇ ਇਹ 1.5 ਕੁ ਸਾਲ ਪਹਿਲਾਂ ਇਹਨਾਂ ਨੇ ਲਾਏ ਸੀਗੇ ਤੇ ਇਹ ਕਹਿੰਦੇ ਵੀ ਸਾਡੇ ਤੇ ਤਾਂ ਪਰਿਵਾਰ ਤੇ ਕਿਰਪਾ ਹੀ ਐਂ ਹੋਈ ਆ। ਤੇ ਬਾਕੀ ਇਹਨਾਂ ਤੋਂ ਸੁਣਦੇ ਆ। ਦੱਸਿਓ ਅੰਕਲ ਜੀ, ਸਾਡੇ ਭਰਾਵਾਂ ਨੂੰ, ਦੋਸਤਾਂ ਨੂੰ, ਕਿਵੇਂ ਗੱਲ ਹੋਈ?
ਉਹ ਬਾਈ ਜੀ, ਇੱਦਾਂ ਸੀ ਨਾ, ਮੇਰੇ ਕੋਲ ਇੱਥੇ ਦੁਕਾਨ ਤੇ ਇੱਕ ਫੱਕਰ ਆਏ ਸੀਗੇ।
ਅੱਛਾ ਜੀ।
ਭਗਵੇਂ ਕੱਪੜੇ ਪਾਏ ਸੀ ਉਹਨਾਂ ਦੇ। ਤੇ ਉਹ ਕਹਿੰਦੇ ਵੀ ਭਗਤਾ, ਕੋਈ ਪ੍ਰੋਬਲਮ ਤਾਂ ਦੱਸ ਦੇ। ਤੇ ਮੈਨੂੰ ਪਹਿਲਾਂ ਪ੍ਰੋਬਲਮ ਪਹਿਲਾਂ ਸੀਗੀ। ਤੇ ਮੇਰਾ ਬਾਈ ਦੋ ਵਾਰੀ ਨਾ ਵੀਜ਼ਾ ਰਿਜੈਕਟ ਹੋ ਗਿਆ ਸੀਗਾ।
ਉਹ ਅੱਛਾ ਜੀ।
ਵਿਜ਼ਟਰ ਵੀਜ਼ਾ ਲਾਇਆ ਸੀ। ਦੋ ਵਾਰੀ ਰਿਜੈਕਟ ਹੋ ਗਿਆ। ਅੱਛਾ। ਤੇ ਮੇਰੇ ਦਿਮਾਗ 'ਚ ਆ ਗਈ, ਮੈਂ ਕਿਹਾ ਵੀ ਅੱਜ ਗੱਲ ਬਣੂਗੀ। ਤੇ ਪਰਮਾਤਮਾ ਵੱਲੋਂ ਹੀ ਮੈਂ ਕਿਹਾ ਭੇਜਿਆ ਪਰਮਾਤਮਾ ਨੇ ਭਗਤ ਕੋਈ। ਤੇ ਮੈਂ ਕਿਹਾ, ਬਾਬਾ ਜੀ, ਸਾਡਾ ਵੀਜ਼ਾ ਨਹੀਂ ਲੱਗਦਾ ਗਾ। ਤੇ ਉਹ ਕਹਿੰਦਾ ਵੀ ਫਕਰਾ, ਤੈਨੂੰ ਇੱਕ ਕੰਮ ਕਰਨਾ ਪਊ। ਮੈਂ ਕਿਹਾ, ਦੱਸੋ ਜੀ।
ਹਾਂਜੀ।
ਤੇ ਉਹ ਕਹਿੰਦੇ ਵੀ ਇੱਕ ਦਰਖਤ ਲਾਉਣਾ ਹੈ, ਨਿੰਮ ਦਾ ਦਰਖਤ ਘਰ ਦੇ ਮੂਹਰੇ ਲਾਓ।
ਅੱਛਾ ਜੀ।
ਸਵੇਰੇ ਨਿਰਣੇ ਕਾਲਜੇ ਲਾਉਣਾ। ਤੇ ਮੂਲ ਹਾਂ, ਹਾਂ।
ਘਰ ਦੇ ਮੂਹਰੇ, ਬਾਹਰ ਮੂਹਰੇ? ਅੱਛਾ, ਠੀਕ ਹੈ।
ਤੇ ਮੂਲ ਮੰਤਰ ਦਾ ਪਾਠ ਕਰਕੇ ਦਰਖਤ ਲਾ ਲਓ। ਹਾਂ। ਤੇ ਕੋਈ ਵੀ ਜਿਹੜੇ ਤੁਹਾਡੀ ਮਨ ਦੀ ਇੱਛਾ ਪੂਰੀ ਹੋਊਗੀ।
ਅੱਛਾ, ਤੇ ਇਹ ਕਿਹੜੇ ਦਿਨ ਕਿਹਾ, ਵੀਰਵਾਰ ਤੋਂ ਹੀ ਦੱਸਦੇ?
ਹਾਂ, ਵੀਰਵਾਰ।
ਅੱਛਾ।
ਹਾਂ।
ਵੀ ਜਾਣੀ ਕਿ ਵੀਰਵਾਰ ਸਵੇਰੇ ਘਰ ਦੇ ਮੂਹਰੇ ਦਰਖਤ ਲਾ ਖੁੱਲ੍ਹੇ ਥਾਂ ਤੇ।
ਘਰ ਦੇ ਮੂਹਰੇ ਦਰਖਤ ਲਾ ਲਓ।
ਤੇ ਇਹ ਇਕੱਲਾ ਵੀਜ਼ਾ ਕਿ ਹੋਰ ਵੀ ਕੰਮ ਕਾਰ?
ਨਾ, ਨਾ, ਕੋਈ ਵੀ ਹੋਵੇ, ਕੋਈ ਵੀ।
ਇਹਨਾਂ ਪਹਿਲਾਂ ਵੀ ਕੈਮਰੇ ਤੋਂ ਬਿਨਾਂ ਦੱਸੀ ਸੀ ਗੱਲ। ਉਹ ਕਹਿੰਦੇ ਵੀ ਸਾਡੇ ਜਿਉਂ-ਜਿਉਂ ਦਰਖਤ ਵੱਧਦਾ ਗਿਆ ਤੇ ਕਹਿੰਦੇ ਇਹਦੇ ਤਾਂ ਸਾਰੇ ਕੰਮ ਹੀ ਸਿੱਧੇ ਗਏ, ਗ੍ਰਹਿ ਗਰੂਹ ਟਲਦੇ ਗਏ। ਵੀ ਵੀਰਵਾਰ ਨੂੰ ਨਿੰਮ ਲਾਈ ਬਾਰ ਚ ਤੇ ਖੁੱਲ੍ਹੇ ਥਾਂ ਤੇ ਵੱਡਾ ਦਰਖਤ ਲਾਤਾ ਕਹਿੰਦੇ, ਹੈਂ ਜੀ?
ਹਾਂ, ਹਾਂ।
ਤੇ ਮੈਂ ਆਪਾਂ ਤੁਹਾਡਾ ਨਾਮ ਵੀ ਭੁੱਲ ਗਏ, ਸਰਦਾਰ ਜਸਵੀਰ ਸਿੰਘ ਹੈ ਨਾ ਜੀ, ਇਹਨਾਂ ਦੱਸਿਆ। ਸਰਦਾਰ ਜਸਵੀਰ ਸਿੰਘ ਇਹ ਕਹਿੰਦੇ ਨੇ, ਤੇ ਅਸੀਂ ਸੋਚਿਆ ਵੀ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਲਈਏ ਵੀ ਵਿਚਾਰੇ ਲੋਕਾਂ ਦਾ ਭਲਾ ਹੋ ਜੇ। ਬਹੁਤ ਦੁਨੀਆ ਇੱਧਰ ਉੱਧਰ ਪਈ ਆ, ਤੰਗ ਪਈ ਆ। ਤੇ ਮੈਂ ਸੋਚਿਆ ਵੀ ਆਪਾਂ ਤੇਲ ਵੀ ਦਰਖਤਾਂ ਨੂੰ ਪਾ ਦਿੰਦੇ, ਪਾਣੀ ਪਾ ਲਾਂਗੇ। ਤੇ ਸੋ ਪਾਣੀ ਵੀ ਪਾ ਦਈਏ, ਪਾਣੀ ਨਾਲ ਬੱਲੇ ਬੱਲੇ ਹੋ ਜਾਣੀ ਆ।
ਬਾਈ ਜੀ, ਉਸ ਤੋਂ ਬਾਅਦ ਨਾ ਮੈਂ ਫੱਕਰ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਮਿਲਿਆ ਨਹੀਂ ਬੰਦਾ। ਮੈਂ ਬਹੁਤ ਪੜਤਾਲ ਕੀਤੀ, ਉਹ ਕੋਈ ਕਰਨੀ ਵਾਲਾ ਹੀ ਸੀਗਾ ਭਗਤ।
ਤਾਂ ਦੋਸਤੋ, ਹੁਣ ਤਾਂ ਮੌਸਮ ਵੀ ਹੈ ਤੇ ਚੱਕ ਦਿਓ ਫੱਟੇ ਫਿਰ, ਮੈਂ ਕਹਿੰਦਾ ਸਭ ਦੇ ਭਲੇ ਹੋ ਜਾਣ, ਲੱਗ ਜਾਣਾ, ਰਿਫਿਊਜ਼ਲਾਂ ਬਹੁਤ ਆਈ ਜਾਂਦੀਆਂ ਨਾ।
ਹਾਂਜੀ।
ਤੇ ਸਤਿ ਸ੍ਰੀ ਅਕਾਲ, ਬਸ ਇੰਨਾ ਹੀ ਸੁਨੇਹਾ ਸੀ।
ਸਤਿ ਸ੍ਰੀ ਅਕਾਲ।